ਸਾਡੇ ਅ ਅਮਰਸਰ ਨੌਰ ਤੋਂ ਐਮਐਲਏ ਗੁਰਵਜੇ ਪ੍ਰਤਾਪਜੀਤ ਦੀ ਧਰਮ ਪਤਨੀ ਜੋ ਕਿ ਸਦੀਨੀ ਬਿਛੋੜਾ ਦੇ ਕੇ ਔਰ ਅਚਨ ਚੇਤ ਉਹਨਾਂ ਦੀ ਮੌਤ ਹੋਈ ਹੈ ਜੋ ਕਿ ਬਹੁਤ ਵੱਡਾ ਸਦਮਾ ਹੈ ਜਿੱਥੇ ਬਤੌਰ ਕਿਉਂਕਿ ਸਮਾਜਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਵਿਚਰਦੇ ਸੀ ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਸਦਮਾ ਹੈ ਉਹਦੇ ਨਾਲ ਉਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਸਦਮਾ ਕਿਉਂਕਿ ਬਹੁਤ ਵੱਡੀ ਕੋਈ ਨਾ ਬਿਮਾਰੀ ਨਾਲ ਜੁੰਝਣਾ ਪਿਆ ਨਾ ਕੋਈ ਮੁਸ਼ਕਲਤ ਆਈ ਪਰ ਉਹ ਸੁੱਤੇ ਹੀ ਝੋਗੇ ਹਾਰਟ ਦੀ ਪ੍ਰੋਬਲਮ ਆਈ ਸੋ ਮੈਂ ਇਸ ਸਮੇਂ ਦੁੱਖ ਦਾ ਇਜ਼ਹਾਰ ਕਰਦੇ ਹਾਂ परमात्मा ਦੇ ਚਰਨਾਂ ਚ ਹੀ ਅਰਦਾਸ ਹੈ ਕਿ ਉਹਨਾਂ ਨੂੰ ਪਾਣਾ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਣ ਉਹ ਪਿਛੇ ਪਰਿਵਾਰ ਨੂੰ ਪਾਣਾ ਬੰਦ ਦਾ ਬਲ ਬਖਸ਼ੇ ਜੀ ਹਾਂ ਦੇਖੋ ਉਹ விஜय ਪ੍ਰਤਾਪ ਪੁਲਿਸ ਅਫਸਰ ਕੇ ਨਾਤੇ ਵੀ ਔਰ ਅਬ ਜਨ પ્રતિનિਧੀ ਕੇ ਨਾਤੇ ਵੀ ਉਹ سارے ਸ਼ਹਿਰ ਕੇ ਹੈ ਔਰ ਉਹਨਕੇ ਜੀਵਨ ਮੇ ਇਤਨਾ ਬੜਾ ਦੁੱਖ ਔਰ ਜੋ ਉਹਨਕੇ ਕਿਸੇ ਵੀ ਪਤਨੀ ਹੁੰਦੀ ਹੈ ਮਾਂ ਹੁੰਦੀ ਹੈ ਪਰਿਵਾਰ ਮੇ ਉਹ ਤਾਕਤ ਹੁੰਦੀ ਹੈ ये बेटियों की जिम्मेवारी उनको सौंप करके समाज के काम में दिन रात लगे थे तो ये बहुत बड़ा झटका है हमारे शहर के लिए भी अगर कोई भी काम की गति कुंवर जी की कम होती है होगी नहीं मुझे विश्वास है तो सारे शहर को ही है एक बात का अच्छा लगा है कि पूरा शहर हर वर्ग समाज का कुंवर जी की इस दुख की घड़ी में उनके साथ खड़ा है हम सब हैं और इनकी पत्नी जो इनका हर सामाजिक काम में दायनाथ थी वो चली गई है उस कमी को पूरा करना तो बहुत मुश्किल है ईश्वरी शक्ति देंगे दिवंगत आत्मा को भी और परिवार को भी एक व्यक्ति देख रहा है रास्ता दे दो प्लीज बहुत माडी हाल हुई है जी सारा अमृतसर शहर गमकिन हो गया पहले कब बने अचानक ही इस तरह हो गया सामने बड़े लो टेंशन हो गई बढ़िया अस्पताल है मादर जी ਯੋਨਾ ਸਮਾਜ ਸੇਵਾ ਕੀਤੀ ਆ ਬੜੇ ਮਖਾਨ ਦੇ ਵਿੱਚ ਵਧੀਆ ਟੀਕੇ ਨਾਲ ਲਿਚਰੇ ਆ ਪਰਮਾਤਮਾ ਦਾ ਭਾਣਾ ਕੋਈ ਕੁਝ ਕਰ ਨਹੀਂ ਸਕਦਾ ਅੱਜ ਮਾਹੌਲ ਪੂਰੇ ਅੰਮ੍ਰਿਤਸਰ ਚੇਪਾ ਜਿਲ੍ਹੇ ਦਾ ਪੀਵਨ ਪੰਜਾਬ ਦਾ ਬਹੁਤ ਗੁਰੂ ਗੁਰੂ ਆ ਸੋਦੇ ਸੰਦੇਸ਼ ਜਿਹੜੇ ਨਿਕਾ ਰਹੇ ਨੇ ਬਹੁਤ ਮਾਣ ਰਿਹਾ ਜੇ ਕੁਵਰ ਵਿਜੇ ਪ੍ਰਤਾਪ ਸਿੰਘ ਜੀ ਜਿਹੜੇ ਸਾਡੇ ਬਹੁਤ ਮਿੱਤਰ ਹੈ ਅਮਰਸਰ ਨੋਟ ਤੋਂ ਐਮ ਐਲ ਏ ਹੈ ਸਾਡਾ ਆਈ ਜੀ ਹੈ ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ ਕਿਉਂਕਿ ਕਿਸੇ ਨੂੰ ਖਬਰ ਹੀ ਨਹੀਂ ਸੀ ਕਿਸੇ ਨੂੰ ਪਤਾ ਹੀ ਨਹੀਂ ਚੇਚਤਾਈ ਨਹੀਂ ਕਿ ਜਿਹਾ ਭਾਣਾ ਵਰਤ ਜਾਏਗਾ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਉਵਰ ਵਿਜੇ ਪ੍ਰਤਾਪ ਸਿੰਘ ਫਰ ਲੜਾਈ ਨੂੰ ਲੜਦੇ ਆ ਰਹੇ ਆਂ ਪਰਮਾਤਮਾ ਅਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ ਚ ਹੋਰ ਹਿੰਮਤ ਹੈ ਹੋਰ ਬਲ ਤੇ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਆਂ ਦੇਖੋ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ ਐਮਐਲਏ ਕੁਵਰ ਸਾਹਿਬ ਦੇ ਮੈਸੇਜ ਜਿਹੜੇ ਨੇ ਉਹ ਕਾਲ ਚਲਾਣਾ ਕਰ ਗਏ ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ న్యూਜ਼ ਹੀ ਕਿਸੇ ਟਾਈਮ ਆਈ ਫੇਕ ਹੋ ਜਾਂਦੀ ਹੈ ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ ਫਿਰ ਬਹੁਤ ਥਾਂ ਤੋਂ ਮੈਸੇਜ ਆਏ ਕੁਵਰ ਸਾਹਿਬ ਦੇ ਨਾਲ ਗੱਲ ਹੋਈ ਹੈ ਸੋ ਬਹੁਤ ਮਾੜਾ ਹੋਇਆ ਇਹੋ ਜਿਹਾ ਪਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ ਬੱਚੇ ਨੇ ਦੋ ਬੇਟੀਆਂ ਨੇ ਔਰ ਘਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤਾਂ ਘਰ ਬਹੁਤ ਰੂਲੀ ਹੀ ਜਾਂਦਾ ਹੈ ਔਰ ਕੁਵਰ ਸਾਹਿਬ ਦੇ ਉੱਤੇ ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁਵਰ ਸਾਹਿਬ ਦੇ ਨਾਲ ਖੜੇ ਆਂ ਡਟ ਕੇ ਖੜੇ ਆਂ ਔਰ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਚਨ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ